ਗੁਰੂ ਕੇ ਗੁਰਪੁਰਬ ਮਨਾਏ ਹੋਏ ਕਿੱਦਾਂ ਸਫਲੇ ਹੁੰਦੇ ਨੇ। ਫਿਰ ਸਾਨੂੰ ਭਾਈ ਗੁਰਦਾਸ ਸਾਹਿਬ ਜੀ ਦੀ ਇਹ ਰਚਨਾ ਨੂੰ ਚੇਤੇ ਵਿੱਚ ਜ਼ਰੂਰ ਲਿਆਉਣਾ ਪਵੇਗਾ ਕਿ ਉਹਨਾਂ ਤੇ ਅਖੀਰੀ ਜਾ ਕੇ ਇਹ ਬਚਨ ਕਹੇ ਨੇ ਕਿ ਉਹਨਾਂ ਤੋਂ ਕੁਰਬਾਨ ਜਾਈਏ ਜਿਹੜੇ ਗੁਰੂ ਕੇ ਗੁਰਪੁਰਬਾਂ ਨੂੰ ਚੇਤੇ ਵਿੱਚ ਰੱਖਦੇ ਨੇ। ਪਰ ਜਿਹੜੇ ਕੁਝ ਪਹਿਲਾਂ ਬਚਨ ਉਹਨਾਂ ਨੇ ਕਹੇ, ਫਿਰ ਉਹ ਵੀ ਸਾਨੂੰ ਮੰਨਣੇ ਪੈਣਗੇ। ਪਿਛਲ ਰਾਤੀ ਉੱਠ ਬਹੰਦੇ, ਹੋਏ ਇਕ ਮਨ ਗੁਰ ਜਾਪ ਜਪੰਦੇ, ਸਾਧ ਸੰਗਤ ਚਲ ਜਾਏ ਜੁੜੰਦੇ, ਗੁਰਬਾਣੀ ਪੜ ਗਾਏ ਸੁਣੰਦੇ, ਅੰਮ੍ਰਿਤ ਵੇਲੇ ਸਰ ਨਾਵੰਦੇ। ਇਹ ਚੀਜ਼ਾਂ ਫਿਰ ਸਾਨੂੰ ਚੇਤੇ ਰੱਖਣੀਆਂ ਪੈਣਗੀਆਂ ਕਿ ਭਾਈ ਗੁਰਦਾਸ ਸਾਹਿਬ ਜੀ ਨੇ ਇਹ ਬਚਨ ਕਹਿ ਕੇ ਤੇ ਫਿਰ ਆਖਿਆ ਹੈ ਕਿ ਭਾਈ ਭਗਤ ਗੁਰਪੁਰਬ ਕਰੰਦੇ, ਜਿਨ੍ਹਾਂ ਦੇ ਜੀਵਨ ਅੰਦਰ ਨਿਤਨੇਮ ਹੈ, ਅੰਮ੍ਰਿਤ ਵੇਲਾ ਹੈ, ਗੁਰੂ ਕੀ ਸੰਗਤ ਹੈ, ਅੰਮ੍ਰਿਤ ਵੇਲੇ ਦਾ ਇਸ਼ਨਾਨ ਹੈ, ਉਹਨਾਂ ਦੇ ਮਨਾਏ ਹੋਏ ਗੁਰਪੁਰਬ ਫਿਰ ਗੁਰੂ ਨੂੰ ਸੰਗਤ ਜੀ ਭਾ ਜਾਂਦੇ ਨੇ। ਹੁਣ ਆਪਾਂ ਸਮਝਣ ਦਾ ਯਤਨ ਕਰਨਾ ਹੈ, ਘਰ ਦੇ ਅੰਦਰ ਸਾਡੇ ਧੀ ਪੁੱਤਰ ਦਾ ਕਿਸੇ ਦਾ ਜਨਮ ਦਿਨ ਆ ਗਿਆ, ਉਦਣ ਆਪਾਂ ਲਿਆ ਕੇ ਸੰਗਤ ਜੀ ਬੜਾ ਕੁਝ ਬੱਚਿਆਂ ਨੂੰ ਖਾਣ ਪਾਉਣ ਵਾਸਤੇ ਦਿੱਤਾ, ਕੁਝ ਬਸਤਰ ਦਿੱਤੇ ਲਿਆ ਕੇ ਨਵੇਂ, ਕੁਝ ਹੋਰ ਵਸਤੂਆਂ ਦਿੱਤੀਆਂ, ਤੇ ਸਾਰਾ ਸਾਲ ਉਹਨਾਂ ਨੂੰ ਪੁੱਛੀਏ ਨਾ, ਤੇ ਕੀ ਬੱਚੇ ਸਾਨੂੰ ਕਹਿਣਗੇ ਕਿ ਸਾਡਾ ਇਹ ਜਨਮ ਦਿਨ ਮਨਾਓ? ਉਹਨਾਂ ਨਹੀਂ ਕਹਿਣਾ, ਕਿਉਂਕਿ ਉਹ ਜਾਣ ਲੈਂਦੇ ਨੇ ਕਿ ਅਸਲ ਇਹਨਾਂ ਦਾ ਸਾਡੇ ਨਾਲ ਕੋਈ ਪ੍ਰੇਮ ਨਹੀਂ। ਜਿਹਨੇ ਸਾਲ ਸੰਗਤ ਜੀ ਉੱਦਾਂ ਲੰਘਾ ਲਿਆ ਤੇ ਇੱਕ ਦਿਨ ਕਿਉਂ ਨਹੀਂ ਲੰਘੇਗਾ। ਇਸੇ ਤਰ੍ਹਾਂ ਗੁਰੂ ਦਾ ਜਦੋਂ ਗੁਰਪੁਰਬ ਆਉਂਦਾ ਹੈ, ਸਾਨੂੰ ਇਹ ਗੱਲਾਂ ਚੇਤੇ ਜ਼ਰੂਰ ਰੱਖਣੀਆਂ ਪੈਣਗੀਆਂ ਕਿ ਜਿਹਦਾ ਅੰਮ੍ਰਿਤ ਵੇਲਾ ਹੈ, ਜਿਹਦੇ ਕੋਲ ਨਿਤਨੇਮ ਹੈ, ਜਿਹਦੇ ਕੋਲ ਕੁਝ ਇੰਨੀਆਂ ਕੁ ਦਾਤਾਂ ਨੇ, ਮਨਾਏ ਹੋਏ ਗੁਰਪੁਰਬ ਉਹਨਾਂ ਦੇ ਸਫਲੇ ਹੁੰਦੇ ਨੇ। ਤੇ ਆਪਾਂ ਦੇਖਦੇ ਆ ਨਾ, ਹੁਣ ਵੀ ਵੱਡੇ ਵੱਡੇ ਸਮਾਗਮ ਮਹਾਰਾਜ ਜੀ ਦੇ ਗੁਰਪੁਰਬਾਂ ਤੇ ਫਿਰ ਉਹ ਮਨਾਏ ਜਾਂਦੇ ਨੇ। ਗੁਰਤਾ ਗੱਦੀ ਪੁਰਬ ਹੋ ਗਏ, ਗੁਰਪੁਰਬ ਹੋ ਗਏ, ਜੋਤੀ ਜੋਤ ਪੁਰਬ ਹੋ ਗਏ। ਇਹਨਾਂ ਤੇ ਆਪਾਂ ਮਨਾਉਂਦੇ ਵੱਡੇ ਵੱਡੇ ਸਮਾਗਮ, ਵੱਡੇ ਵੱਡੇ ਸੰਗਤ ਜੀ ਲੰਗਰ ਲਾ ਦਿੱਤੇ, ਕਰੋੜਾਂ ਰੁਪਈਆ ਉਹ ਲੰਗਰਾਂ ਤੇ ਲਾਇਆ।
ਤੇ ਸਾਰਾ ਸਾਲ ਇਹ ਨਹੀਂ ਦੇਖਿਆ ਆਪਾਂ ਕਿ ਜਿਨ੍ਹਾਂ ਅਸਥਾਨਾਂ ਤੇ ਹੁਣ ਜਾ ਕੇ ਜਾਂ ਜਿੱਥੇ ਏਡੇ ਵੱਡੇ ਅਸੀਂ ਲੰਗਰ ਲਾਏ ਨੇ, ਕਿ ਗੁਰੂ ਦੀ ਉੱਥੇ ਸਾਨੂੰ ਖੁਸ਼ੀ ਪ੍ਰਾਪਤ ਹੋਵੇਗੀ। ਕਿਉਂਕਿ ਆਪਾਂ ਆਪਣੇ ਅੰਦਰ ਝਾਤੀ ਜ਼ਰੂਰ ਮਾਰਨੀ ਹੈ। ਸਿੱਖ ਦਾ ਫਰਜ਼ ਜ਼ਰੂਰ ਬਣਦਾ, ਇਹ ਨਹੀਂ ਗੱਲ ਭੁਲਾਉਣੀ ਕਿ ਗੁਰੂ ਕੇ ਗੁਰਪੁਰਬਾਂ ਨੂੰ ਮਨਾਉਣਾ ਨਹੀਂ, ਮਨਾਉਣਾ ਸਿੱਖ ਦਾ ਫਰਜ਼ ਹੈ। ਪਰ ਝਾਤੀ ਇਹ ਵੀ ਮਾਰੀਏ ਕਿ ਗੁਰੂ ਦੀ ਇਹ ਅਸੀਂ ਗੱਲ ਮੰਨੀ ਹੈ ਜੋ ਮਹਾਰਾਜ ਵਾਰ-ਵਾਰ ਸਾਨੂੰ ਕਹਿੰਦੇ ਨੇ ਕਿ ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਜਿਹੜਾ ਭਾਣੇ ਵਿੱਚ ਚੱਲਦਾ ਉਹੀ ਗੁਰੂ ਕਾ ਸਿੱਖ ਹੈ। ਤੇ ਭਾਣਾ ਕੀ ਹੈ? ਭਾਣਾ ਕਹਿ ਲਓ, ਹੁਕਮ ਕਹਿ ਲਓ ਕਿ ਸਿੱਖਾ ਅੰਮ੍ਰਿਤ ਵੇਲੇ ਨੂੰ ਸਾਂਭਣਾ ਹੈ, ਨਿਤਨੇਮੀ ਬਣਨਾ ਹੈ, ਸੰਗਤ ਵਿੱਚ ਜਾ ਕੇ ਜੁੜਨਾ ਹੈ। ਅੰਮ੍ਰਿਤ ਵੇਲੇ ਦਾ ਇਸ਼ਨਾਨ ਨਹੀਂ ਕਦੀ ਛੱਡਣਾ, ਤਿਆਗਣਾ ਨਹੀਂ। ਫਿਰ ਆਪਾਂ ਨੂੰ ਦੇਖਣਾ ਪੈਣਾ ਕਿ ਇਹਨਾਂ ਗੱਲਾਂ ਦੇ ਧਾਰਨੀ ਬਣੇ ਆ ਤੇ ਸਾਡੇ ਲਾਏ ਹੋਏ ਕਰੋੜਾਂ ਰੁਪਈਏ ਫਿਰ ਗੁਰੂ ਨੂੰ ਕਿਤੇ ਭਾ ਵੀ ਜਾਣਗੇ। ਸਾਰਾ ਸਾਲ ਗੁਰੂ ਨੂੰ ਆਪਾਂ ਚੇਤੇ ਨਾ ਕੀਤਾ, ਉਹਦੇ ਦਰਸ਼ਨ ਨਾ ਕਰਨ ਗਏ। ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਕਿਹੜੀਆਂ ਵਸਤੂਆਂ ਚਾਹੀਦੀਆਂ ਨੇ ਉਧਰ ਝਾਤੀ ਨਾ ਮਾਰੀ। ਹੁਣ ਜੇ ਹਰੇਕ ਨਗਰ ਦੇ ਵਿੱਚ ਆਪੋ ਆਪਣੀ ਕੋਈ ਜ਼ਿੰਮੇਵਾਰੀ ਸਮਝੇ, ਆਪੋ ਆਪਣੇ ਗੁਰੂ ਘਰਾਂ ਦੇ ਵਿੱਚ ਮਹਾਰਾਜ ਜੀ ਦੇ ਬਸਤਰਾਂ ਨੂੰ ਸਵਾਰਨਾ ਸ਼ੁਰੂ ਕਰ ਦੇਵੇ, ਮਹਾਰਾਜ ਜੀ ਤੇ ਸੋਹਣਾ ਚੌਰ ਹੋਵੇ, ਸੋਹਣੇ ਬਸਤਰ ਮਹਾਰਾਜ ਜੀ ਤੇ ਲਾਏ ਜਾਣ, ਤੇ ਕੀ ਸਾਨੂੰ ਖੁਸ਼ੀ ਗੁਰੂ ਪਾਸੋਂ ਨਹੀਂ ਮਿਲੇਗੀ? ਉਹ ਕਰੋੜਾਂ ਦੇ ਲੰਗਰਾਂ ਤੇ ਸੰਗਤ ਜੀ ਸਾਨੂੰ ਉਹ ਦੱਸੋ ਭਲਾ ਖੁਸ਼ੀ ਪ੍ਰਾਪਤ ਹੋਣੀ ਹੈ ਗੁਰੂ ਦੀ। ਦੇਖਦੇ ਹਾਂ ਆਪਾਂ ਸਾਰੇ ਕਿ ਕੀ ਹੈ ਨਗਰਾਂ ਦੇ ਵਿੱਚ ਹਾਲ। ਉਹ 120 ਰੁਪਏ ਦਾ, 200 ਰੁਪਏ ਦਾ ਰੁਮਾਲਾ ਲਾ ਕੇ ਮਹਾਰਾਜ ਜੀ ਨੂੰ ਆਪਣੇ ਨਗਰ ਦੇ ਵਿੱਚ ਤੇ ਵੱਡੇ ਵੱਡੇ ਅਸਥਾਨਾਂ ਤੇ ਜਾ ਕੇ ਤੇ ਕਰੋੜਾਂ ਦਾ ਲੰਗਰ, ਕਿੱਥੋਂ ਖੁਸ਼ੀ ਲਵਾਂਗੇ ਗੁਰੂ ਪਾਸੋਂ? ਉਹੀ ਗੱਲ ਹੋ ਗਈ ਕਿ ਬੱਚੇ ਨੂੰ ਸਾਰਾ ਸਾਲ ਪੁੱਛਿਆ ਨਾ ਤੇ ਜਨਮ ਦਿਨ ਤੇ ਉਹਨੂੰ ਕਦੀ ਆਹ ਉਹਦੇ ਚਮਚਾ ਮੂੰਹ ਦੇ ਵਿੱਚ ਪਾ ਦਿੱਤਾ, ਕਦੀ ਆਹ ਚੀਜ਼ ਦਾ ਪਾ ਦਿੱਤਾ, ਕਦੀ ਆਹ ਚੀਜ਼ ਲਿਆ ਦਿੱਤੀ, ਕਦੀ ਆਹ ਲਿਆ ਦਿੱਤੀ। ਕਿ ਬੱਚਾ ਖੁਸ਼ ਹੋਵੇਗਾ ਸਾਡੇ ਤੋਂ ਕਿ ਸਾਰਾ ਸਾਲ ਮੈਨੂੰ ਭੁੱਖਿਆਂ ਮਾਰਿਆ, ਨਾ ਕੋਈ ਕੱਪੜਾ ਲੀੜਾ ਲੈ ਕੇ ਦਿੱਤਾ, ਤੇ ਹੁਣ ਵੀ ਰਹਿਣ ਦਿੰਦੇ, ਇੱਕ ਦਿਨ ਦੇ ਨਾਲ ਕੀ ਫਰਕ ਪੈਣਾ ਸੀ? ਇਹ ਗੱਲਾਂ ਕੁਝ ਵਿਚਾਰਨ ਵਾਲੀਆਂ ਨੇ। ਉਹ ਧੰਨਤਾ ਦੇ ਯੋਗ ਹੁੰਦੇ ਨੇ ਜਿਨ੍ਹਾਂ ਨੂੰ ਐਸੀਆਂ ਵੱਡਮੁੱਲੀਆਂ ਦਾਤਾਂ ਮਿਲੀਆਂ ਤੇ ਉਹਨਾਂ ਦੇ ਮਨਾਏ ਹੋਏ ਗੁਰਪੁਰਬ ਵੀ ਫਿਰ ਗੁਰੂ ਨੂੰ ਭਾ ਜਾਂਦੇ। ਉਹਨਾਂ ਦੇ ਕੀਤੇ ਹੋਏ ਇਹ ਸੰਗਤ ਜੀ ਵੱਡੇ ਕਾਰਜ ਗੁਰੂ ਦੇ ਗੁਰਪੁਰਬਾਂ ਵਾਸਤੇ ਗੁਰੂ ਨੂੰ ਫਿਰ ਭਾ ਜਾਂਦੇ ਤੇ ਬੇਅੰਤ ਖੁਸ਼ੀਆਂ ਲੈ ਕੇ ਘਰ ਨੂੰ ਪਰਤਦੇ ਨੇ।